Jan Hetaishi, टीआरपी नहीं, भरोसा आपका।
ਕੀ ਕਹਿਣਾ ਚਾਹੋਗੇ, ਕਿਸ ਕਿਸ ਚੀਜ਼ ਦਾ ਕੈਂਪ ਲੱਗਿਆ?
ਇਹ ਜਿਹੜਾ ਕੈਂਪ ਹੈ ਜੀ, ਅੱਜ ਲੱਗਿਆ ਹੈ ਰਘੁਨਾਥ ਹੋਸਪਿਟਲ 'ਚ। ਇਹਨਾਂ ਨੇ ਪੰਤਾਲੀ ਸਾਲ ਆਪਣੇ ਕੰਪਲੀਟ ਕੀਤੇ। ਸੋ ਪੰਤਾਲੀ ਸਾਲ ਸੈਲੀਬ੍ਰੇਟ ਕਰਨ ਨੂੰ, ਪੰਤਾਲੀਵੀਂ ਸਦੀ ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰਨ ਨੂੰ ਇਹਨਾਂ ਨੇ ਕੈਂਪ ਲਗਾਇਆ, ਜਿਹਦੇ ਰਾਹੀਂ ਇਹ ਹਰ ਤਰ੍ਹਾਂ ਦੀ ਸਪੈਸ਼ਲਿਟੀਜ਼ ਜਿੰਨੀਆਂ ਹੈਗੀਆਂ, ਉਹਦੇ 'ਚ ਇਹ ਲੋਕਾਂ ਦੀ ਫ੍ਰੀ ਸੇਵਾ ਕਰਦੇ ਆ। ਮੈਂ ਅੱਜ ਪਹਿਲੀ ਵਾਰ ਇੱਥੇ ਅੰਦਰ ਆਇਆ ਤੇ ਬੜਾ ਅੱਛੇ ਤਰੀਕੇ ਨਾਲ ਅ, ਅਰੁਣ ਜੀ ਹੈ, ਰਜਨੀਸ਼ ਜੀ, ਹੋਰ ਸਾਰੇ ਜਿੰਨੇ ਇਹਨਾਂ ਦੇ ਮੈਨੇਜਮੈਂਟ ਦੇ ਮੈਂਬਰਸ ਹੈ, ਬੜਾ ਅੱਛਾ ਕੰਮ ਕਰ ਰਹੇ ਹੈ। ਜੋ ਕੁਝ ਮੈਂ ਦੇਖਿਆ, ਬੜਾ ਮੈਂ ਪ੍ਰਭਾਵਿਤ ਹੋਇਆ ਇਸ ਤੋਂ। ਜਿਸ ਤਰ੍ਹਾਂ ਇਹਨਾਂ ਨੇ ਸਪੇਸ ਯੂਟਿਲਾਈਜ਼ ਕੀਤੀ ਹੈ, ਮੈਨ ਪਾਵਰ ਯੂਟਿਲਾਈਜ਼ ਕੀਤੀ ਹੈ, ਇਕਵਿਪਮੈਂਟ ਯੂਟਿਲਾਈਜ਼ ਕੀਤੀ ਹੈ, ਇਹ ਇੱਕ ਬਹੁਤ ਹੀ ਉਦਾਹਰਨ ਹੈ ਆਪਣੇ ਆਪ 'ਚ। ਬੜਾ ਨੇਕੀ ਦਾ ਕੰਮ ਹੈ, ਬੜਾ ਪੁੰਨ ਦਾ ਕੰਮ ਹੈ। ਸਾਰੀ ਮੈਨੇਜਮੈਂਟ ਨੂੰ, ਸਾਰੇ ਹਸਪਤਾਲ ਦੇ ਕਰਮਚਾਰੀਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਵਧਾਈ। Thank you.
ਕੀ ਕਹਿਣਾ ਚਾਹੋਗੇ, ਅੱਜ ਕੈਂਪ ਲੱਗਿਆ ਰਘੁਨਾਥ?
ਅੱਜ ਇੱਥੇ ਬਹੁਤ ਅੱਛਾ ਕੈਂਪ ਰਘੁਨਾਥ ਹੋਸਪਿਟਲ 'ਚ ਲਗਾਇਆ ਹੈ ਔਰ ਇਹਨਾਂ ਦੀ ਮੈਨੇਜਮੈਂਟ ਦੀ ਐਫਰਟਸ ਦੇ ਨਾਲ ਇਹ ਹਸਪੀਟਲ ਬਹੁਤ ਫਾਸਟ ਪ੍ਰੋਗਰੈਸ ਕਰ ਰਿਹਾ ਹੈ। ਸਾਨੂੰ ਆ ਕੇ ਬੜੀ ਖੁਸ਼ੀ ਹੋਈ ਹੈ। ਇਹਨਾਂ ਦਾ blood bank, physiotherapy unit, I C C U ward, ਸਾਰਾ ਕੁਝ ਬਹੁਤ ਅੱਛੀ ਤਰ੍ਹਾਂ ਇਹ ਮੈਨੇਜਮੈਂਟ ਰਨ ਕਰ ਰਹੀ ਹੈ। ਡਾਕਟਰਸ ਇਹਨਾਂ ਦੇ ਬਹੁਤ ਅੱਛੇ ਨੇ ਔਰ ਕਾਫੀ ਪੇਸ਼ੈਂਟਸ ਦੀ ਅੱਜ ਇਹਨਾਂ ਦੇ forty-fifth five years foundation day celebrate ਕਰ ਰਹੇ ਨੇ ਔਰ ਉਸ ਕਰਕੇ ਇਹ ਇੰਨਾ ਮੈਸਿਵ ਕੈਂਪ ਅੱਜ ਲੱਗਿਆ। ਸਾਰੇ ਡਾਕਟਰਸ ਅਵੇਲੇਬਲ ਹੈ, ਸੋ
ਤੇ ਕਿਸ ਕਿਸ ਚੀਜ਼ ਦਾ ਕੈਂਪ ਇਹ ਟੈਸਟ ਹੋ ਰਿਹਾ, ਕਾਹਦਾ?
ਇਹ ਸਾਰੇ ਹੀ ਆਲਮੋਸਟ ਫੀਲਡਸ, ਮੈਡੀਸਨ ਦੇ, ਸਰਜਰੀ ਦੇ, ਸਕਿਨ ਦੇ, ਪੀਡੀਆਟ੍ਰਿਕ, ਸਾਰੇ ਫੀਲਡਸ ਦਾ ਕੈਂਪ ਇਹਨਾਂ ਨੇ ਲਗਾਇਆ ਹੋਇਆ ਹੈ।
ਇਹ ਟੋਟਲੀ ਫ੍ਰੀ ਕਰ ਰਹੇ ਹੋ?
ਹਾਂਜੀ, ਫ੍ਰੀ ਕਰ ਰਹੇ ਨੇ।
ਕੀ ਕਹਿਣਾ ਚਾਹੋਗੇ, ਕੈਂਪ ਲਾਇਆ ਜੀ?
ਮੈਂ ਰਜਨੀਸ਼ ਕੁਮਾਰ ਜੈਨ, ਸੈਕਟਰੀ, ਸ਼੍ਰੀ ਰਘੁਨਾਥ ਹੋਸਪਿਟਲ ਸੁਸਾਇਟੀ। ਅੱਜ ਸਾਡਾ ਫੋਰਟੀ ਫਿਫਥ ਫਾਊਂਡੇਸ਼ਨ ਡੇ ਹੈ, ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ, ਜਿਹਦੇ ਵਿੱਚ ਚੀਫ ਗੈਸਟ ਸ਼੍ਰੀ ਵਿਪਨ ਗੁਪਤਾ ਜੀ, ਸੈਕਟਰੀ ਡੀਐਮਸੀ ਹੀਰੋ ਹਾਰਟ, ਤੇ ਗੈਸਟ ਆਫ ਆਨਰ ਸ਼੍ਰੀ ਸੁਸ਼ੀਲ ਸੁਸ਼ੀਲ ਗੋਇਲ ਜੀ, ਕਿੰਗ ਐਕਸਪੋਰਟ ਵਾਲੇ, ਤੇ ਡਾਕਟਰ ਵਾਂਡਰ, ਡਾਕਟਰ ਸੰਦੀਪ ਸ਼ਰਮਾ ਸਾਡੇ ਆਏ ਨੇ ਮਹਿਮਾਨ। ਇਹਦੇ 'ਚ ਫ੍ਰੀ ਮੈਗਾ ਕੈਂਪ ਹੈ, ਜਿਹਦੇ 'ਚ ਹਰ ਬਿਮਾਰੀ ਦਾ ਇਲਾਜ ਅੱਜ ਫ੍ਰੀ ਕੀਤਾ ਜਾਊਗਾ, ਨਾਲ ਫ੍ਰੀ ਮੈਡੀਸਨ ਦੇਵਾਂਗੇ। ਜਿਹੜੇ ਲੈਬ ਟੈਸਟ ਆ, ਉਹ 'ਚ ਫਿਫਟੀ ਪਰਸੈਂਟ ਡਿਸਕਾਊਂਟ ਤੇ ਜਿੰਨੇ ਵੀ ਇਲਾਕੇ ਦੇ ਕੋਈ ਪੇਸ਼ੈਂਟ ਹੈ, ਰੈਗੂਲਰ ਮੈਡੀਸਨ। ਔਰ ਸਾਡੇ ਹਸਪੀਟਲ ਦੀ ਖਾਸੀਅਤ ਹੈ, ਜੇ ਕੋਈ ਪੂਅਰ ਪੇਸ਼ੈਂਟ ਆਉਂਦਾ ਹੈ, ਉਹਦੇ ਲਈ ਅਸੀਂ ਫ੍ਰੀ ਮੈਡੀਸਨ ਵੀ ਦਿੰਦੇ ਹਾਂ, ਫ੍ਰੀ ਇਲਾਜ ਵੀ ਕਰਦੇ ਹਾਂ। ਔਰ ਸਾਰੇ ਜਿੰਨੇ ਵੀ ਇੱਥੇ ਅੱਜ ਗੈਸਟ ਆਏ ਹੈ, ਸਾਰੇ ਡੋਨਰ ਹੈ ਔਰ ਸਾਡੇ ਐਗਜ਼ੀਕਿਊਟਿਵ ਮੈਂਬਰ ਹੈ। ਹਾਂਜੀ, ਆਹ ਸਾਡਾ ਅੱਜ ਮੇਨ ਕਾਜ਼ ਹੈ ਵੀ ਅਸੀਂ ਆਪਣਾ ਸੈਲੀਬ੍ਰੇਸ਼ਨ ਡੇ ਮਨਾਉਣਾ।
ਕਿੰਨਵਾਂ ਕੈਂਪ ਹੈ ਜੀ ਇਹ?
ਪੰਤਾਲੀ।
ਪੰਤਾਲੀ। ਇਹਦੇ ਵਿੱਚ ਮਤਲਬ ਟੋਟਲੀ ਅੱਜ ਟੈਸਟ ਫ੍ਰੀ ਹੋਣਗੇ?
ਹਾਂਜੀ, ਸਾਰੇ ਟੈਸਟ ਫ੍ਰੀ ਹੈ।
ਅੱਛਾ ਜੀ, ਠੀਕ ਹੈ। ਤੇ ਹੋਰ ਆਪਣੇ ਜਿਹੜੇ ਹੈਗੇ ਪੇਸ਼ੈਂਟ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਹ ਪਰਸੈਂਟ। ਮੈਸੇਜ ਹੈ ਵੀ ਵੱਧ ਤੋਂ ਵੱਧ ਸਾਡੀ ਹਸਪੀਟਲ ਦੀ ਫੈਸਿਲਿਟੀ ਲੈਣ। ਬੜੇ ਰੀਜ਼ਨੇਬਲ ਰੇਟ ਅਸੀਂ ਚਾਰਜਿਸ ਕਰਦੇ ਹਾਂ, ਚਾਹੇ ਆਈਪੀਡੀ ਹੋਵੇ, ਚਾਹੇ ਓਪੀਡੀ ਹੋਵੇ, ਚਾਹੇ ਟੈਸਟ ਲੈਬ ਟੈਸਟ ਹੋਣ, ਸਾਰੇ ਤਰ੍ਹਾਂ ਦੇ ਸਾਰੇ ਬਹੁਤ ਰੀਜ਼ਨੇਬਲ ਪ੍ਰਾਈਸ ਹੈ।
ਟਾਈਮਿੰਗ ਕੀ ਹੈਗੀ ਹੈ?
ਅੱਜ ਸਵੇਰੇ ਨੌ ਤੋਂ ਲੈ ਕੇ ਇੱਕ ਵਜੇ ਤੱਕ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਇਸ ਹਸਪਤਾਲ ਦਾ ਜਿਹੜੀ ਸਥਾਪਨਾ ਹੈ ਉੱਨੀ ਸੌ ਪੰਤਾਲੀ ਸੌ ਪੰਤਾਲੀ ਸਾਲ ਤੋਂ ਪਹਿਲਾਂ ਜੋ ਸਥਾਪਨਾ ਹੋਈ ਸੀ, ਪੰਤਾਲੀ ਸਾਲ ਗੁਜ਼ਰ ਚੁੱਕੇ ਆ। ਮੈਂ ਇਸ ਹਸਪਤਾਲ ਦਾ ਪ੍ਰੇਮ ਗੁਪਤਾ ਪੱਚੀ ਸਾਲ ਸੈਕਟਰੀ ਰਿਹਾ ਮੈਂ ਅਤੇ ਉਹਨਾਂ ਦਿਨਾਂ 'ਚ ਆਪਾਂ ਇੱਕ ਜ਼ੀਰੋ ਲੈਵਲ 'ਤੇ ਹਾਈ ਲੈਵਲ 'ਤੇ ਹਸਪਤਾਲ ਨੂੰ ਪਹੁੰਚਾਇਆ ਹੈ। ਮਿਹਨਤਾਂ ਨੇ ਲੋਕਾਂ ਦੀ ਲੋਕਾਂ ਦੀ ਸਹਾਇਤਾ ਨਾਲ, ਲੋਕਾਂ ਦੀ ਡੋਨੇਸ਼ਨ ਨਾਲ ਇਹ ਚੱਲਦਾ ਚਾਲੂ ਕੀਤਾ ਸੀਗਾ। ਇਹ ਬਿਲਡਿੰਗਾਂ ਬਣਾਈਆਂ, ਹਸਪਤਾਲ ਚਲਾਇਆ, ਡਿਵੈਲਪਮੈਂਟ ਕੀਤੀ ਅਤੇ ਮੈਂ ਉਸ ਮੌਕੇ 'ਤੇ ਸਾਰੇ ਮੈਂ ਕਮੇਟੀ ਮੈਂਬਰਾਂ ਦਾ, ਡਾਕਟਰਾਂ ਦਾ ਤੁਹਾਨੂੰ ਮੁਬਾਰਕਬਾਦ। I am thankful to the all the members ਤੇ for the contribution they play, donor also. ਤੇ ਪੰਤਾਲੀ ਸਾਲ ਦੀ ਇਸ ਖੁਸ਼ੀ ਦੇ ਮੌਕੇ 'ਚ ਮੈਂ ਸਾਰਿਆਂ ਨੂੰ ਵਧਾਈ। Thank you.
Camp ਲੱਗਿਆ ਤੇ ਉਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਅਸੀਂ ਰਘੁਨਾਥ ਹੋਸਪਿਟਲ ਵਿੱਚ ਆਪਣਾ ਫਾਊਂਡਰਸ ਡੇ ਓਬਜ਼ਰਵ ਕਰ ਰਹੇ ਹਾਂ। ਪੰਦਰਾਂ ਜੂਨ ਨੂੰ ਹੀ ਅੱਜ ਤੋਂ ਪੰਤਾਲੀ ਸਾਲ ਪਹਿਲਾਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਅਤੇ ਅੱਜ ਪੰਤਾਲੀਵਾਂ ਫਾਊਂਡਰ ਡੇ ਹੈ ਅਤੇ ਉਹਦੇ ਉਪਲਕਸ਼ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਕ ਮੈਡੀਕਲ ਮੈਗਾ ਕੈਂਪ ਔਰਗਨਾਈਜ਼ ਕੀਤਾ, ਜਿਹਦੇ ਵਿੱਚ ਅਸੀਂ ਪੇਸ਼ੈਂਟ ਦੀ ਫਰੀ ਮੈਡੀਕਲ ਚੈੱਕਅਪ ਕਰ ਰਹੇ ਹਾਂ। ਫਿਰ ਬਾਕੀ ਜਿਹੜੀਆਂ ਵੀ ਸੁਵਿਧਾਵਾਂ ਨੇ, ਚਾਹੇ ਲੈਬ ਟੈਸਟ ਹੈ ਜਾਂ ਐਕਸਰੇ, ਅਲਟਰਾਸਾਊਂਡ, ਉਹਦੇ 'ਤੇ ਫਿਫਟੀ ਪਰਸੈਂਟ ਡਿਸਕਾਊਂਟ ਹੈ, ਮੈਡੀਸਿਨਸ ਫਰੀ ਦਿੱਤੀਆਂ ਜਾ ਰਹੀਆਂ। ਇਨਫੈਕਟ ਜਿਹੜੇ ਈਵਨ ਆਈ ਸਰਜਰੀ ਵਾਸਤੇ ਵੀ ਅਗਰ ਕੋਈ ਪੇਸ਼ੈਂਟ ਨਿਕਲਦਾ ਤਾਂ ਉਹਦਾ ਅਸੀਂ ਫਰੀ ਆਫ ਕੋਸਟ ਟਰੀਟਮੈਂਟ ਕਰ ਰਹੇ ਹਾਂ।
ਇਹ ਅੱਜ ਦਾ ਦਿਨ ਹੀ ਹੋਏਗਾ ਕਿ?
ਹਾਂਜੀ ਹਾਂਜੀ ਅੱਜ ਦਾ ਦਿਨ ਹੋਏਗਾ, ਲੇਕਿਨ ਅਗਰ ਕੋਈ ਪੇਸ਼ੈਂਟ ਜਿਵੇਂ ਅੱਜ ਦੀ ਅਗਰ ਉਹਨੇ ਪਰਚੀ ਕਟਾਈ ਹੈ ਜਾਂ ਕੁਛ ਰਹਿ ਜਾਂਦਾ ਅਗਰ, ਤਾਂ ਉਹ ਸਲਿੱਪ ਕਦੇ ਵੀ ਦਿਖਾ ਕੇ ਉਹ ਫੈਸਿਲਿਟੀ ਨੂੰ ਅਵੇਲ ਕਰ ਸਕਦਾ।
ਅੱਛਾ ਜੀ, ਤੇ ਮੈਡੀਸਨ ਜਿਹੜੀ ਦੇ ਰਹੇ ਹੋ ਤੁਸੀਂ ਅੱਜ, ਇਹ ਕਿੰਨੇ ਦਿਨ ਵਾਸਤੇ?
ਹਾਂਜੀ ਹਾਂਜੀ ਇਹ ਅਸੀਂ ਯੂਜੂਲੀ ਪੇਸ਼ੈਂਟ ਨੂੰ ਫਾਈਵ ਟੂ ਸੈਵਨ ਡੇਜ਼ ਦੀ ਮੈਡੀਸਿਨ ਦੇ ਦਿੰਦੇ ਹਾਂ, ਪਰ ਇਹਦੇ 'ਚ ਫਲੈਕਸੀਬਿਲਿਟੀ, ਅਗਰ ਪੇਸ਼ੈਂਟ ਬਹੁਤ ਹੀ ਡਿਜ਼ਰਵਿੰਗ ਹੈ ਤਾਂ ਅਸੀਂ ਜ਼ਿਆਦਾ ਵੀ ਮਤਲਬ ਉਹਨੂੰ ਕਰ ਸਕਦੇ ਹਾਂ, ਕਿਉਂਕਿ ਸਾਡੇ ਡੋਨਰ ਹੈਗੇ ਨੇ ਜਿਹੜੇ ਕਿ ਸਪੋਂਸਰ ਕਰ ਰਹੇ ਨੇ ਮੈਡੀਕੇਸ਼ਨ।
ਇਹ ਲਗਭਗ ਦੇਖਿਆ ਜਾਵੇ ਬਾਰਾਂ ਵਜੇ ਦਾ ਸਮਾਂ ਹੋ ਗਿਆ, ਕਿੰਨੇ ਕੁ ਪੇਸ਼ੈਂਟ ਤੁਸੀਂ ਇਸ ਟਾਈਮ ਚੈੱਕ ਕਰ ਚੁੱਕੇ ਹੋ?
ਹਾਂਜੀ, ਦੇਖੋ, ਜਿਵੇਂ ਕਿ ਹੁਣ ਮੈਂ ਪਤਾ ਕੀਤਾ ਅਤੇ ਹਾਲੇ ਚਾਰ ਸੌ ਦੇ ਲਗਭਗ ਜਿਵੇਂ ਆਪਣੀਆਂ ਜਿਹੜੀਆਂ ਸਲਿੱਪਸ ਕੈਂਪ ਦੀਆਂ ਕੱਟ ਚੁੱਕੀਆਂ ਨੇ ਅਤੇ ਇਹ ਨੰਬਰ ਹੋਰ ਵੀ ਐਕਸੀਡ ਕਰ ਸਕਦਾ ਤੇ I expect a very good coverage of the patients.
ਤੇ ਜਿੱਦਾਂ ਦੇਖਿਆ ਜਾਏ ਕਿ ਪਿਛਲੇ ਸਾਲ ਵੀ ਇੰਨਾ ਕੁ ਪੇਸ਼ੈਂਟ ਸੀ ਕਿ ਪਿਛਲੇ ਸਾਲ ਘੱਟ ਸੀ ਕਿ ਵੱਧ ਸੀ?
ਹਾਂ, ਨਹੀਂ ਨਹੀਂ, ਇਹ ਪੇਸ਼ੈਂਟ ਅੱਗੇ ਨਾਲੋਂ ਵਧੇ ਹੈਗੇ ਹੈ। With each passing day, I think Raghunath Hospital ਜਿਹੜਾ ਹੈਗਾ, ਇੱਕ ਆਪਣੀ ਰੈਕਗਨੀਸ਼ਨ ਸੁਸਾਇਟੀ ਵਿੱਚ ਔਰ ਹਿਊਮਨ ਜਿਹੜੀ ਇੱਕ ਮੈਨਕਾਈਂਡ ਦੀ ਸਰਵਿਸ ਹੈ, ਉਹਦੇ 'ਚ ਆਪਣਾ ਨਾਮ ਬਣਾ ਰਿਹਾ ਤੇ ਇਸ ਕਰਕੇ ਮਤਲਬ we see increase in number of patients and I wish and pray ਕਿ ਇਸ ਤਰ੍ਹਾਂ ਹੀ ਜਿਹੜਾ ਪਰਮਾਤਮਾ ਹੈਗਾ, ਸਾਨੂੰ ਸਾਡੇ ਹੱਥ 'ਚ ਸ਼ਫਾ ਬਖਸ਼ੇ ਕਿ ਅਸੀਂ ਹੋਰ ਪੇਸ਼ੈਂਟਸ ਨੂੰ ਅਸੀਂ ਟਰੀਟ ਕਰ ਸਕੀਏ।
ਤੇ ਹੁਣ ਤੁਸੀਂ ਕਿਸ ਕਿਸ ਚੀਜ਼ ਦਾ ਚੈੱਕਅਪ ਕਰ ਰਹੇ ਹੋ ਇੱਥੇ ਬੈਠੇ?
ਹਾਂਜੀ, ਦੇਖੋ, ਇੱਥੇ ਅਸੀਂ ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਦਾ ਜਿਹੜਾ ਹੈਗਾ ਨਾ ਫਿਜ਼ੀਕਲ ਐਗਜ਼ਾਮੀਨੇਸ਼ਨ, ਮੈਡੀਕਲ ਕੰਸਲਟੇਸ਼ਨ, ਉਹ ਬਿਲਕੁਲ ਫ੍ਰੀ ਹੈ। ਫਿਰ ਉਸ ਤੋਂ ਬਾਅਦ ਸ਼ੂਗਰ ਵਗੈਰਾ, ਈ ਸੀ ਜੀ, ਉਹ ਵੀ ਫ੍ਰੀ ਕਰ ਰਹੇ ਹਾਂ ਅਸੀਂ।
ਅੱਛਾ ਜੀ।
ਮੈਡੀਕੇਸ਼ਨ ਫ੍ਰੀ ਮਿਲ ਰਹੀਆਂ ਨੇ। ਕੋਈ ਪੇਸ਼ੈਂਟ ਅਗਰ ਆਈ ਸਰਜਰੀ ਵਾਸਤੇ ਨਿਕਲਦਾ, ਉਹਨੂੰ ਵੀ ਅਸੀਂ ਫ੍ਰੀ ਆਈ ਸਰਜਰੀ ਵਾਸਤੇ ਰਿਕਮੈਂਡ ਕਰਾਂਗੇ।
ਤੇ ਹੁਣ ਤੁਸੀਂ ਪੇਸ਼ੈਂਟ ਨੂੰ ਕੀ ਆਪਣੇ ਨੂੰ ਸੁਝਾਅ ਦੇਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿ ਕਹਿਣਾ ਚਾਹਾਂਗੀ ਕਿ ਅਸੀਂ ਜਿੰਨੀਆਂ ਵੀ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਨਿਆਮਤਾਂ ਨੇ, ਉਹਦੇ 'ਚੋਂ ਸਭ ਤੋਂ ਇੰਪੋਰਟੈਂਟ ਨਿਆਮਤ ਹੈ ਹੈਲਥ, ਅਤੇ ਇਹ ਸਰੀਰ ਨੇ ਹੀ ਸਾਡੇ ਨਾਲ ਜਾਣਾ ਹੈਗਾ ਅਤੇ health is the most important asset for any human being. ਇਹ ਇੱਕ ਐਸੈਟ ਨਹੀਂ ਹੈ, ਇਨਫੈਕਟ ਮੈਨੂੰ ਲੱਗਦਾ ਕਿ ਇਹ ਇੱਕ ਸਾਡਾ ਇੱਕ ਬੁਨਿਆਦੀ ਹੱਕ ਵੀ ਹੈ to enjoy a healthy and disease free life. ਇਹ ਹਰੇਕ ਹਿਊਮਨ ਬੀਇੰਗ ਦਾ ਇੱਕ ਬੇਸਿਕ ਰਾਈਟ ਹੈ ਜਿਹੜਾ ਕਿ ਉਹਨੂੰ ਮਿਲਣਾ ਚਾਹੀਦਾ। ਅਤੇ ਇਸ ਕਰਕੇ I wish for the good health of all my colleagues and anybody who is associated and in society in large.